ਅੱਛਾ ਜੀ ਹਾਂ ਸੰਗਤ ਦੇ ਵੱਧ ਅੱਛਾ ਜੀ ਹਾਂ ਠੀਕ ਹੈ ਜੀ ਤੇ ਸੰਗਤਾਂ ਦੇ ਵਿੱਚ ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੋ ਜੱਜਮੈਂਟ ਲਾਉਣੀ ਹੈ ਉਹ ਜੀ ਸੰਗਤਾਂ ਤਾਂ ਹੋਰ ਕਿਹੜੇ ਕਿਹੜੇ ਸੰਗਤਾਂ ਜ਼ਿਆਦਾ ਜਾਂਦੀਆਂ ਨੇ ਜੀ ਉੱਥੇ ਪੈਡਲ ਪੈਦਲ ਯਾਤਰਾ ਵੱਧ ਜਾਂਦੇ ਆ ਪੈਦਲ ਯਾਤਰਾ ਹੈ ਜੀ ਹਾਂ ਅੱਛਾ ਅੱਛਾ ਜੀ ਉਹ ਪੈਡਲ ਵੱਧ ਜਾਂਦੇ ਆ ਜੇ ਸਾਈਕਲ ਵਾਲੇ ਵਾਲੇ ਘਟਾ ਅੱਛਾ ਜੀ ਜਿਵੇਂ ਤੁਸੀਂ ਰਿਕਸ਼ਾ ਤੇ ਜਾ ਰਹੇ ਹੋ ਰਿਕਸ਼ਾ ਤੇ ਵੀ ਜਾਂਦੇ ਹੋਣਗੇ ਜੀ ਹਾਂ ਹਾਂ ਸਾਈਕਲ ਹੀ ਤੇ ਅੱਛਾ ਜੀ ਹਾਂ ਚਾਹੇ ਤੁਰਕੇ ਗਲੇ ਅੱਛਾ ਜੀ ਸਮੇਂ ਨਾਲ ਚਲੇ ਜਾਂਦਾ ਹੈ ਅਮ ਤੋਂ ਫਿਰ ਅ ਸੈਕਟਰੀ ਗਏ ਹੋ ਕਦੇ ਹਾਂ ਸਾਈਕਲ ਹੀ ਤੇ ਵੀ ਚਲੇ ਜਾਂਦਾ ਅੱਛਾ ਜੀ ਉਹ ਛੋਟੀ ਜਿਹੀ ਰੱਖੀ ਹੋਈ ਆ ਬੱਸ ਅੱਛਾ ਜੀ ਹਾਂ ਯਾਨੀ ਕਿੰਨੀ ਵਾਰੀ ਗਏ ਹੋ ਜੀ ਰਿਕਸ਼ੇ ਤੇ ਕਿੰਨੀ ਵਾਰੀ ਗਏ ਹੋ ਜੀ ਉਹ ਕਰਦਾ ਇਹ ਤਾਂ ਦੋ ਵਾਰ ਜਾਏ ਜਾ ਰਿਕਸ਼ੇ ਤੇ ਦੋਵਾਰ ਹੀ ਗਏ ਹੋ ਫਿਰ ਸਾਈਕਲ ਲੈਦਾ ਇੱਕ ਵਾਰ ਗਿਆ ਹਾਂਜੀ ਇੱਕ ਵਾਰ ਗਿਆ ਸਾਈਕਲ 'ਤੇ ਅੱਛਾ ਸਾਈਕਲ ਦੇਖੋ ਤੇ ਫਿਰ ਬਾਕੀ ਤੁਰ ਕੇ ਵੀ ਗਏ ਹੋ ਕਦੇ ਤੁਰ ਕੇ ਤਾਂ ਨਹੀਂ ਗਏ ਅੱਛਾ ਜੀ ਬਸ ਸਾਈਕਲ ਹੀ ਤੇ ਕਿ ਜਾਇ ਤੇ ਅੱਛਾ ਹਾਂ ਅੱਛਾ ਫਿਰ ਕੱਢ ਕੇ ਕਿ ਉਤਰ ਕੇ ਚੱਕ ਕੇ ਆਣਾ ਇਹਦਾ ਠੀਕ ਹੈ ਜੀ ਹਾਂ ਤੇ ਕਿੰਨਾ ਸਕੂਨ ਮਿਲਦਾ ਜੀ ਦਿਲ ਨੂੰ ਫਿਰ ਉੱਥੇ ਮੱਥਾ ਟੇਕ ਕੇ ਜੀ ਦਰਸ਼ਨ ਕਰਕੇ ਮਾਤਾ ਦੇ ਹੰਸਾ ਲੱਗੇ ਜਾਂਦਾ ਢੇਨ 1.5 ਘੰਟਾ ਲੱਗ ਜਾਂਦਾ ਪੂਰਾ ਅੱਛਾ ਜੀ ਹਾਂ ਐਸਾ ਮਾਤਾ ਦੇ ਕੇ ਇੱਕ ਰਾਤ ਰਹਿ ਕੇ ਫੇਰ ਆਉਣਾ ਹੈ ਇਹਦਾ ਅੱਛਾ ਇੱਕ ਰਾਤ ਉਹ ਮਾਤਾ ਦੇ ਰਹਿਨੇ ਹੋਵੇ ਜਾਂ ਹਾਂ ਅੱਛਾ ਅੱਛਾ ਜੀ ਕੰਨਪੋਨੀ ਵੀ ਇੱਕ ਨਹੀਂ ਗਿਆ ਇਹ ਇੱਕ ਨਹੀਂ ਜਾਂਦੇ ਅੱਛਾ ਜੀ ਉਹ ਕੰਨਪੋਨੀ ਜਾਰੇ ਤਾਂ ਆਉਂ ਲੱਗਦਾ ਅੱਛਾ ਜੀ ਹਾਂ 1.5 ਜਾਰੇ ਦੇ ਵੱਧ ਲੱਗਦਾ ਉਹ ਟਾਈਮ ਅੱਛਾ ਅੱਛਾ ਜੀ ਹਾਂ ਰਾਤਾਂ ਬਿਠਾਨੇ ਆਪਾਂ ਦੀਆਂ ਅੱਛਾ ਜੀ ਇੱਕ ਸੋੜੋ ਜਾਂਦਾ ਅੱਛਾ ਜੀ ਹਾਂ ਠੀਕ ਹੈ ਜੀ ਆਹ ਹੋਵੇ ਮਾਤਾ ਦੇ ਚੱਲੇ ਆ ਜੀ ਉੱਥੇ ਫਿਰ ਆਪਾਂ ਨੂੰ ਮਾਤਾ ਦੇ ਚਰਮਾ ਚ ਚੰਗੀ ਤਰ੍ਹਾਂ ਖਾਦੀ ਲਵਾਉਣੀ ਚਾਹੀਦੀ ਹੈ ਹਾਂ ਹਾਂ ਇਹਦਾ ਪੂਰੇ ਪੂਰੇ ਇਹ ਬਹਿ ਕੇ ਫੇਰ ਹੋਵੇਗਾ ਅੱਛਾ ਅੱਛਾ ਜਿਹੜੀ ਹੋਰ ਕਹਿੰਦਾ ਜੀ ਉਹ ਕਿਵੇਂ ਜਾਂਦੀ ਹੈ ਜੀ ਫਿਰ ਹੋਰ ਸੰਗਤ ਹਾਂ ਜੀ ਰਸਤਾ 18 ਕੇ ਜਾਂਦੇ ਆ ਬੰ ਅੱਛਾ ਜੀ ਕਿੱਧਰ ਬਹਿ ਗਏ 87 ਰੁਪਏ ਇੱਕ ਆ ਜਾਂਦੇ ਆ ਅੱਛਾ ਅੱਛਾ ਹਾਂ ਸੰਗਤ ਵੀ ਵਿਰੋਧਤ ਰਹਿੰਦੀ ਆ ਰਾਤ ਇਹ ਬਤੇਰੇ ਹਾਂ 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 ਬਹੁਤ ਅੱਛਾ ਜੀ ਪਟਾਣਾ ਗੁਰਦੁਆਰੇ ਜੋ ਅੱਛਾ ਜੀ ਹਾਂ ਠੀਕ ਹੈ ਜੀ ਜਦੋਂ ਮਨੇ ਜੋ ਆ ਗੋਦਰਪੁਰ ਖਿਸਪੁਰ ਅੱਛਾ ਜੀ ਟਰੈਕਟਰ ਰੈਂਦੇ ਆ ਅੱਛਾ ਜੀ ਹਾਂ ਜੇ ਮੈਂ ਤੁਸੀਂ ਸਫ਼ਰ ਕਰਦੇ ਹੋ ਜੀ ਇਥੋਂ ਲੁਧਿਆਣੇ ਅਹਿਮਦਗੜ੍ਹ ਤੋਂ ਲੈ ਕੇ ਜਦ ਤੱਕ ਨਾਣਾਦੇਵੀ ਤੱਕ ਜਾਣੇ ਹੋ ਜਿਆਦਾ ਔਖਾ ਸਫ਼ਰ ਕਿੱਥੇ ਜਾ ਕੇ ਆਉਂਦਾ ਹੈ ਜੀ ਪਹਾੜਾਂ 'ਚ ਆੜਾ ਜੀ ਹੁੰਦਾ ਹੈ ਉੱਥੇ ਕੀ ਕਿਵੇਂ ਪਏ ਤੁਸੀਂ ਅਰੇਂਜਮੈਂਟ ਕਰਦੇ ਹੋ ਜੀ ਇਹਦਾ ਬਹਿ ਕੇ ਜਾਂ ਨੰਗਰ ਤੇ ਬੈਠੇ ਰਹੇ ਨੇ ਇਹ ਨੰਗਰ ਰੌੜਾ